ਤੇ ਜਿੰਨੀ ਦੇਰ ਤੱਕ ਆਪਾਂ ਚਿੱਤ ਨਹੀਂ ਜੋੜਦੇ, ਉਨੀ ਦੇਰ ਤੱਕ ਸਿੱਖੀ ਦੀ ਯਾਤਰਾ ਦੀ ਆਰੰਭਤਾ ਨਹੀਂ ਹੁੰਦੀ। ਭਾਈ ਗੁਰਦਾਸ ਜੀ ਨੇ ਬਚਨ ਕੀਤੇ, ਸਤਿਗੁਰ ਸਰਣੀ ਜਾਏ ਸੀਸ ਨਿਵਾਇਆ, ਗੁਰ ਚਰਨੀ ਚਿੱਤ ਲਾਏ ਮੱਥਾ ਲਾਇਆ। ਜਦੋਂ ਗੁਰੂ ਦੇ ਚਰਨਾਂ ਵਿੱਚ ਆਪਾਂ ਮੱਥਾ ਟੇਕਣਾ ਤੇ ਨਾਲ ਚਿੱਤ ਟੇਕਣਾ ਹੈ, ਧਿਆਨ ਟੇਕਣਾ ਗੁਰੂ ਦੇ ਚਰਨਾਂ ਦੇ ਵਿੱਚ, ਤੇ ਫਿਰ ਚੌਂਕੜਾ ਲਗਾ ਕੇ ਗੁਰੂ ਦੇ ਚਰਨਾਂ ਦੇ ਨਾਲ ਆਪਣੇ ਚਿੱਤ ਨੂੰ ਜੋੜਨਾ ਹੈ। ਤੇ ਚਿੱਤ ਜੁੜਦਿਆਂ ਸਾਰ ਇਹ ਜਿਹੜੀ ਉਦਾਸੀ ਭਰੀ, ਚਿੰਤਾ ਭਰੀ, ਦੁੱਖਾਂ ਭਰੀ ਦੁਨੀਆ ਹੈ, ਇਹਦਾ ਰੰਗ ਤਬਦੀਲ ਹੋ ਕੇ ਆਨੰਦਮਈ ਜੀਵਨ ਦਾ ਉਹ ਦਰਵਾਜ਼ਾ ਖੁੱਲ੍ਹਦਾ ਹੈ, ਜਿਹਦੀ ਸੋਭਾ ਬਾਣੀ ਵਿੱਚ ਵਾਰ-ਵਾਰ ਕੀਤੀ ਹੈ। ਤੇ ਇਹ ਵੀ ਬਚਨ ਆਖਿਆ ਹੈ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ।